ਬਾਬਾ ਦੀਪ ਸਿੰਘ ਦਾ ਸਾਥ ਮਤਲਬ ਖੁਸ਼ੀਆਂ ਦਾ ਸਾਥ ਹੈ। ਉਸ ਘਰ 'ਚ ਤੁਹਾਨੂੰ ਖੁਸ਼ੀਆਂ ਹੀ ਖੁਸ਼ੀਆਂ, ਖਜ਼ਾਨੇ ਹੀ ਖਜ਼ਾਨੇ ਮਿਲਣਗੇ ਜਿਸ ਘਰ 'ਚ ਬਾਬਾ ਦੀਪ ਸਿੰਘ ਦਾ ਨਾਮ ਲਿਆ ਜਾਂਦਾ। ਕਿਉਂਕਿ ਬਾਬਾ ਦੀਪ ਸਿੰਘ ਦਾ ਨਾਮ ਖਜ਼ਾਨਿਆਂ ਦੀ ਚਾਬੀ ਹੈ। ਕਦੇ ਜ਼ਿੰਦਗੀ 'ਚ ਦੁੱਖ ਆ ਗਈ, ਬਿਮਾਰੀ ਆ ਗਈ, ਤਕਲੀਫ ਆ ਗਈ ਕੋਈ, ਜਿੱਥੇ ਸਾਰਿਆਂ ਨੇ ਤੁਹਾਡਾ ਪੱਲਾ ਛੱਡਤਾ, ਸਾਰੇ ਪਿੱਛੇ ਹੋ ਗਏ ਹੈ, ਕੋਈ ਬਾਂਹ ਨਹੀਂ ਫੜ ਕੇ ਰਾਜੀ ਤੁਹਾਡੀ, ਉਸ ਵਕਤ ਆਪਣੀ ਬੰਦਗੀ ਬਾਬਾ ਦੀਪ ਸਿੰਘ ਜੀ ਵੱਲ ਲੈ ਜਾਓ। ਅੱਖਾਂ ਬੰਦ ਕਰਕੇ ਮਨ 'ਚ ਹੀ ਨਾਮ ਲੈਂਦੇ ਰਹੋ, ਮਨ 'ਚ ਹੀ ਯਾਦ ਕਰਦੇ ਰਹੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਫੇਰ ਦੇਖਣਾ ਤੁਹਾਡੀਆਂ ਮੁਸ਼ਕਲਾਂ ਕਿਵੇਂ ਪਿੱਛੇ ਹੁੰਦੀਆਂ। ਬਾਬਾ ਦੀਪ ਸਿੰਘ ਜੀ ਜਦੋਂ ਤੁਹਾਡੀ ਰਾਖੀ ਕਰਨ ਤੇ ਆ ਗਏ ਨਾ, ਤੇ ਕੋਈ ਕੁਛ ਵੀ ਨਹੀਂ ਵਿਗਾੜ ਸਕਦਾ। ਕੋਈ ਮਾੜਾ ਸਮਾਂ ਵੀ ਆਇਆ ਸਿਰ ਤੇ, ਉਹ ਆਪਣੇ ਆਪ ਹੀ ਪਿੱਛੇ ਹੋ ਜਾਣਾ ਕਿ ਇਹਦੀ ਰੱਖਿਆ ਤਾਂ ਬਾਬਾ ਦੀਪ ਸਿੰਘ ਜੀ ਕਰਨ ਦੇ, ਮੈਂ ਕੁਛ ਨਹੀਂ ਵਿਗਾੜ ਸਕਦਾ ਇਹਦਾ। ਬਾਬਾ ਦੀਪ ਸਿੰਘ ਨੂੰ ਯਾਦ ਕਰਦੇ ਰਹੋ, ਸੁੱਖਾਂ ਦੇ ਖਜ਼ਾਨੇ ਆਪੇ ਆਈ ਜਾਣੇ ਘਰ 'ਚ। ਖੁਸ਼ੀਆਂ ਦਾ ਹਿਸਾਬ ਨਹੀਂ ਰਹਿਣਾ ਜ਼ਿੰਦਗੀ 'ਚ, ਇੰਨੀਆਂ ਖੁਸ਼ੀਆਂ ਭੇਜ ਦੇਣੀਆਂ ਤੁਹਾਡੇ ਘਰ 'ਚ ਬਾਬਾ ਜੀ ਨੇ। ਸੱਚੇ ਮਨ ਨਾਲ ਪਿਆਰ ਕਰਦੇ ਹੋ ਨਾ ਬਾਬਾ ਦੀਪ ਸਿੰਘ ਦੇ ਨਾਲ, ਤਾਂ ਦੇਖਣਾ ਤੁਹਾਡੀ ਜ਼ਿੰਦਗੀ 'ਚ ਕਦੇ ਵੀ ਬਰਕਤਾਂ ਨਹੀਂ ਮੁੱਕਣਗੀਆਂ, ਕਦੇ ਤੁਹਾਡੀ ਜ਼ਿੰਦਗੀ 'ਚ ਕਿਸੇ ਚੀਜ਼ ਦੀ ਥੋੜ ਨਹੀਂ ਆਏਗੀ। ਰੋਟੀ ਪਾਣੀ ਦੀ ਫਿਕਰ ਨਾ ਕਰੋ, ਉਹ ਪਰਮਾਤਮਾ ਨੇ ਆਪੇ ਬਣਾਇਆ ਸਭ ਕੁਝ, ਉਹਨੇ ਤੁਹਾਡੀ ਜ਼ਿੰਦਗੀ 'ਚ ਸਭ ਕੁਝ ਭੇਜ ਦੇਣਾ ਆਪੇ ਹੀ। ਤੁਹਾਨੂੰ ਤੇ ਸੋਚਣ ਦੀ ਲੋੜ ਹੀ ਨਹੀਂ ਹੈਗੀ, ਕੋਈ ਡਰਨ ਦੀ ਲੋੜ ਨਹੀਂ, ਕੋਈ ਪਰਵਾਹ ਨਾ ਕਰੋ ਦੁਨੀਆ ਦੀ, ਕੀ ਕਹਿੰਦੀ ਦੁਨੀਆ। ਦੁਨੀਆ ਮਿਹਣੇ ਦਿੰਦੀ ਨਾ ਤੁਹਾਨੂੰ ਅੱਜ ਤੁਹਾਡੇ ਮਾੜੇ ਸਮੇਂ ਦੇ, ਕੋਈ ਗੱਲ ਨਹੀਂ, ਫਿਕਰ ਨਾ ਕਰੋ। ਉਸ ਮਾਲਕ ਨੇ ਆਪੇ ਜਵਾਬ ਦੇ ਦੇਣੇ, ਉਹਨੇ ਆਪੇ ਸਾਂਭ ਲੈਣਾ ਸਭ ਕੁਝ। ਤੁਹਾਡੀ ਜ਼ਿੰਦਗੀ ਆਪਣੇ ਆਪ ਸਹੀ ਕਰੇਗਾ, ਉਹ ਸਭ ਕੁਝ ਭੇਜੇਗਾ ਤੁਹਾਡੀ ਜ਼ਿੰਦਗੀ 'ਚ। ਧੰਨ ਧੰਨ ਬਾਬਾ ਦੀਪ ਸਿੰਘ ਜੀ।